ਕਰਨ ਵਾਲੀ ਕਰਮਚਾਰੀ ਮੁਰਦਾਬਾ ਮਾਨਦਾਰ ਬੀਪੀਓ ਸਾਹਿਬ ਦਾ ਅਕਸ ਖਰਾਬ ਕਰਨ ਵਾਲੇ ਮੁਰ ਕਰਮਚਾਰੀ ਮੁਰਦਾਬਾ ਮੁਰਦਾ ਸਾਡੇ ਫਤੇਗੜ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਖਾਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ ਜਦਿਕਾ ਪੂਰੀ ਹੀ ਝੋਕ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਹੈ ਨਿਰਹਾਤਾਰ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹਨੂੰ ਗਰੇਜ ਕਰਨਾ ਚਾਹੀਦਾ ਇਹੋ ਜੇ ਕਰਮਚਾਰੀਆਂ ਨੂੰ ਜਿਵੇਂ ਕਿ ਸਕੂਲ ਦੇ ਟੀਚਰ ਐਲੀਮੈਂਟਰੀ ਤੇ ਸਾਡੇ ਕੋਲ ਜਿਹੜੇ ਜੀਟੀ ਨੇ ਉਹ ਉਹਨਾਂ ਦੇ ਹੱਥ 'ਚ ਤਣਾ ਦੇ ਰਿਆ ਤੁਹਾਡੇ ਹੱਥ 'ਚ ਨਹੀਂ ਆਇਆ ਦੇਖੋ ਜੀ ਮੇਰੇ ਕੋਲ 1 ਲੱਖ ਗ੍ਰਾਂਟ ਜਿਹੜੀ ਸਾਡੀ 1 60 ਦੀ ਗ੍ਰਾਂਟ ਸੀ ਇੱਕ ਲੱਖ ਰਿਸ਼ਵਤ ਮੰਗੀ ਜਾ ਰਹੀ ਸੀ ਜਿਹਦਾ ਮੈਂ ਉਸੇ ਕਰਨ ਦੀ ਤੁਹਾਨੂੰ ਲੱਗੀ ਹਾਂ ਹਾਂਜੀ ਜਿਹਦਾ ਮੈਂ ਸਾਫ਼-ਸਾਫ਼ ਵਿਰੋਧ ਕੀਤਾ ਹਾਂਜੀ ਹਾਂਜੀ ਸਿੱਖਿਆ ਮਹਿਕਮਾ ਇੱਕ ਜਿਹੜਾ ਮਹਿਕਮਾ ਜਿਸ ਦਾ ਹਰ ਪਾਸੇ ਮਾਨਸਿਕਕਾਰ ਹੁੰਦਾ ਹੈ ਪਰ ਬਲਾਕ ਫਤਿਹਗੜ ਚੂੜੀਆਂ ਦੇ ਸਿੱਖਿਆ ਵਿਭਾਗ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਮਾਮਲਾ ਦੱਸਦੇ ਹਨ ਕਿ ਮਾਮਲਾ ਬੀਪੀਓ ਅਤੇ ਇੱਕ ਮਹਿਲਾ ਟੀਚਰ ਵਿਚਕਾਰ ਪਏ ਇੱਕ ਆਟੋ ਕ੍ਰਿਸ਼ਤਾ ਹੈ ਚਿਸ਼ਤੀ ਗੂੰਜ ਜਿੱਥੇ ਕਿ ਗਰਤਾਸਪੁਰ ਬਲਾਕ ਫਤਿਹਗੜ ਚੂੜੀਆਂ ਤੋਂ ਇਲਾਵਾ ਚੰਦੀਕੁੜੜ ਤੱਕ ਵੀ ਸੁਣਾਈ ਤੇਰੀ ਹੈ ਮਾਮਲਾ ਇਹ ਕਿ ਕੁਝ ਸਮਾਂ ਪਹਿਲਾਂ ਬਲਾਕ ਫਤਿਹਗੜ ਚੂੜੀਆਂ ਤੇ ਬੀਪੀਓ ਅਤੇ ਇੱਕ ਮਹਿਲਾ ਟੀਚਰ ਜੋ ਕਿ ਮੰਜਿਆਂ ਵਾਲੀ ਵਿਖੇ ਇੱਕ ਸਕੂਲ ਹੈ ਟੀਚਰ ਸਨ ਉਹਨਾਂ ਵਿੱਚ ਇੱਕ ਗ੍ਰਾਂਟ ਨੂੰ ਲੈ ਕੇ ਆਪਸ ਵਿੱਚ ਕੁਝ ਵਾਦ-ਵਿਵਾਦ ਹੋਇਆ ਸੀ ਉਸ ਤੋਂ ਬਾਅਦ ਮਹਿਲਾ ਟੀਚਰ ਦੀ ਬਦਲੀ ਪਿੰਡ ਖੈਰਾ ਵਿਖੇ ਹੁੰਦੀ ਹੈ ਉਸ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਵਿਵਾਦ ਜੋ ਪਕਦਾ ਹੈ ਤੇ ਮਹਿਲਾ ਟੀਚਰ ਵੱਲੋਂ ਆਪਣੀ ਯੂਨੀਅਨ ਨੂੰ ਲੈ ਕੇ ਇਹ ਵਕਫਾ ਖਾਵਾ ਤੇ ਰੋਸ ਮੁਜ਼ਾਹਰੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਹਨ ਬੀਪੀਓ ਦੇ ਵਿਰੁੱਧ ਤੇ ਹੁਣ ਬੀਤੇ ਕੱਲ ਇੱਕ ਇਸ ਵਿਵਾਦ ਨੂੰ ਲੈ ਕੇ ਨਵਾਂ ਮੋੜ ਉਸ ਵੇਲੇ ਦਿਖਾਈ ਦਿੰਦਾ ਹੈ ਜਦੋਂ ਕਿ ਬਲਾਕ ਫਤੇਗੜ ਚੂੜੀਆਂ ਨਾਲ ਸੰਬੰਧਿਤ ਐਲੀਮੈਂਟਰੀ ਟੀਚਰ ਯੂਨੀਅਨ ਜੋ ਕਿ ਬੀਪੀਓ ਬਲਾਕ ਸਖਿਆਪ ਸਰਪੋਲਾ ਸਿੰਘ ਦੇ ਹੱਕ ਵਿੱਚ ਨਤਰ ਆਉਂਦੀ ਹੈ ਤੇ ਉਹਨਾਂ ਦੇ ਹੱਕ ਵਿੱਚ ਪ੍ਰਦਰਸ਼ਨ ਕਰਦੀ ਹੈ ਤੇ ਮਹਿਲਾ ਟੀਚਰ ਜੋ ਕਿ ਬਲਾਕ ਫਤੇਗੜ ਚੂੜੀਆਂ ਦੀ ਹੀ ਮਹਿਲਾ ਟੀਚਰ ਹੈ ਉਸ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਤੇ ਰੋਸ ਮਜ਼ਾਰਾ ਕਰਦੇ ਆ ਪਤਲਾ ਵੀ ਫੂਕਿਆ ਜਾਂਦਾ ਹੈ ਇੱਥੇ ਟੀਚਰਾਂ ਦਾ ਕਹਿਣਾ ਸੀ ਕਿ ਟੀਚਰਾਂ ਨੇ ਇਹ ਆਪਣਾ ਪੱਖ ਰੱਖਦਿਆਂ ਕਿਹਾ ਕਿ ਐਨ ਬੀ ਪੀਓ ਪੁਲਾ ਸਿੰਘ ਇੱਕ ਵਧੀਆ ਅਫਸਰ ਹੈ ਨਾ ਤੇ ਉਹ ਕਿਸੇ ਵੀ ਟੀਚਰ ਨੂੰ ਉਨ੍ਹਾਂ ਬਰਦ ਕੋਈ ਸ਼ਿਕਾਇਤ ਨਹੀਂ ਹੈ ਤੇ ਉਨ੍ਹਾਂ ਬਰਦ ਕੋਈ ਵੀ ਵਿਭਾਗੀ ਕਾਰਵਾਈ ਨਹੀਂ ਹੋਣੀ ਚਾਹੀਦੀ ਦੂਜੇ ਪਾਸੇ ਮਹਿਲਾ ਟੀਚਰ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਉਹਨਾਂ ਨੇ ਕਥਿਤ ਤੌਰ ਤੇ ਬੀ ਪੀਓ ਉੱਪਰ ਦੋਸ਼ ਲਗਾਉਂਦੇ ਹੋਏ ਕਿ ਆ ਕਿ ਉਹਨਾਂ ਨੂੰ ਵਕ ਵਕਤਰਾਂ ਦੇ ਮੈਸੇਜ ਵੀ ਆਉਂਦੇ ਸੀਗੇ ਵਟਸਐਪ ਤੇ ਅਤੇ ਇੱਕ ਗ੍ਰਾਂਟ ਨੂੰ ਲੈ ਕੇ ਜੋ ਕਿ ਮੰਜਿਆਂ ਵਾਲੀ ਇੱਕ ਗ੍ਰਾਂਟ ਆਈ ਸੀ ਉਸ ਨੂੰ ਲੈ ਕੇ ਰਿਸ਼ਤਵੀ ਮੰਗੀ ਜਾਂਦੀ ਸੀ ਅਤੇ ਉਹਨਾਂ ਦੇ ਪਰਿਵਾਰ ਵਿਰੁੱਧ ਉਪਰਚਾਰ ਵੀ ਕੀਤਾ ਜਾਂਦਾ ਸੀ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਸਾਰਿਆਂ ਮਾਮਲਿਆਂ ਨੂੰ ਲੈ ਕੇ ਜਿੱਥੇ ਸਿੱਖਿਆ ਵਿਭਾਗ ਵਿੱਚ ਇਨਕੁਆਰੀਆਂ ਚੱਲ ਰਹੀਆਂ ਹਨ ਉੱਥੇ ਪੁਲਿਸ ਐਸਐਸਪੀ ਅਤੇ ਡੀਐਸਪੀ ਫਤਿਹਗੜ ਚੂੜੀਆਂ ਕੋਲ ਵੀ ਇਸ ਦੀ ਇਨਕੁਆਰੀ ਚੱਲ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਆਪਣੀ ਲੜਾਈ ਜਿਹੜੀ ਹੈ ਉਹ ਜਾਰੀ ਰੱਖਣਗੇ ਜਦ ਤੱਕ ਇਹ ਕਿਸੇ ਤੈਅ ਤੇ ਨਹੀਂ ਗੱਲ ਲੱਗਦੀ ਉਹ ਆਪਣੀ ਇਹ ਲੜਾਈ ਜਾਰੀ ਰੱਖਣਗੇ ਬੀਤੇ ਕੱਲ ਅਲੀਵਲ ਵਿਖੇ ਜੋ ਐਲੀਮੈਂਟਰੀ ਟੀਚਰ ਯੂਨੀਅਨ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਕੀ ਕੁਝ ਕਿਹਾ ਟੀਚਰਸ ਯੂਨੀਅਨ ਦੇ ਆਗੂਆਂ ਨੇ ਅਤੇ ਬੀਪੀਓ ਦੇ ਵਿਰੁੱਧ ਜੋ ਮਹਿਲਾ ਅਧਿਆਪਕ ਜੋ ਉਹਨਾਂ ਨੇ ਆਪਣਾ ਪੱਖ ਰੱਖਿਆ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਬਲਾਗ ਪ੍ਰਧਾਨ ਪਤਗੜ ਚੂੜੀਆਂ ਇਹ ਅੱਜ ਆਪਾਂ ਜਿਹੜੇ ਸਾਥੀ ਸਾਡੇ ਸਾਰੇ ਇਕੱਠੇ ਹੋਏ ਹਨ ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਇੱਥੇ ਇਕੱਠ ਹੋਇਆ ਹੈ ਜਿਸ ਤਾਕੇ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਕ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ ਜੋ ਕਿ ਸਰਾਸਰ ਝੂਠ ਹੈ ਨਿੰਦਣਯੋਗ ਹੈ ਸਾਡੇ ਫਤੇਗੜ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ ਜਿਸ ਦੀ ਕਿ ਪੂਰੀ ਹੀ ਘੋਕ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਹੈ ਨਿਰਹਾਤ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹ ਨੂੰ ਗਰੇਜ ਕਰਨਾ ਚਾਹੀਦਾ ਹੈ ਇਹੋ ਜੇ ਕਰਮਚਾਰੀਆਂ ਨੂੰ ਇਨਾਂ ਦੀ ਪੂਰੀ ਜਿਹੜੀ ਆ ਉਹ ਉਹ ਇਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹ ਮਾਨਹਾਨੀ ਦਾ ਇਸ ਬੰਦਾ ਹੈ ਕਿਸੇ ਦੀ ਇੱਜ਼ਤ ਖਰਾਬ ਕਰਨੀ ਬਹੁਤ ਮਾੜੀ ਗੱਲ ਹੈ ਪਹਿਲਾਂ ਤੱਥਾਂ ਨੂੰ ਖੋਖ ਲਿਆ ਜਾਵੇ ਫਿਰ ਹੀ ਉਸ ਦੇ ਉਹਦੇ ਵਿੱਚ ਕੋਈ ਵਿਚਾਰ ਦਿੱਤਾ ਜਾਵੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੇ 100 ਟੀਚਰ ਹਨ ਉਹਦੇ ਵਿੱਚੋਂ 90% ਜਿਹੜੇ ਟੀਚਰ ਆ ਉਹ ਲੇਡੀ ਟੀਚਰ ਹਨ ਜਿਨ੍ਹਾਂ ਨੇ ਇਸ ਕਰਮਚਾਰੀ ਦੇ ਹੱਕ ਵਿੱਚ ਕੋਈ ਵੀ ਆਵਾਜ਼ ਨਹੀਂ ਉਠਾਈ ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਾਰਾ ਸਾਰ ਝੂਠਾ ਪੂਰ ਪ੍ਰਚਾਰ ਹੈ ਜਸਿੰਦਰ ਸਿੰਘ ਪੀਡीडी ਵਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਚ ਤੌੜਗੜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਇਹ ਵਰਤਾਰਾ ਵਰਤ ਰਿਹਾ ਵਾ ਬਹੁਤ ਗਲਤ ਗੱਲ ਹੈ ਜੋ ਕਿ ਮੈਡਮ ਨੂੰ ਇਲਜ਼ਾਮ ਲਗਾਏ ਗਏ ਉਹ ਪਹਿਲਾਂ ਉਹਦਾ ਪ੍ਰੂਫ ਹੋਣਾ ਚਾਹੀਦਾ ਕਿਉਂਕਿ ਕਿਸੇ ਦੇ ਅਕਸ ਨੂੰ ਖਰਾਬ ਕਰਨਾ ਜਿਹੜਾ ਵਾ ਇਹ ਬਹੁਤ ਮਾੜੀ ਗੱਲ ਹੈ ਤੇ ਮੈਂ ਇਹ ਰੱਖੂਗਾ ਕਿ ਸਤੋਂ ਪਹਿਲਾਂ ਇਹਨਾਂ ਨੂੰ ਬੈਠ ਕੇ ਜਿਹੜੀ ਸਾਰੀ ਗੱਲ ਕਰਨੀ ਜੇ ਕਿਉਂਕਿ ਕੋਈ ਇਦਾਂ ਦਾ ਮਸਲਾ ਨਹੀਂ ਹੁੰਦਾ ਵੀ ਜਿਹੜਾ ਹੱਲ ਨਾ ਹੋ ਸਕਦਾ ਹੋਵੇ ਉਹਨਾਂ ਨੂੰ ਇੱਥੋਂ ਤੱਕ ਨਹੀਂ ਸੀ ਜਾਣਾ ਚਾਹੀਦਾ ਉਹਨਾਂ ਨੇ ਗਲਤ ਕੀਤਾ ਤਾਂ ਮੈਂ ਬੀਬੀ ਸਾਹਿਬ ਇਹ ਜਿਹੜਾ ਸਿੱਖ ਆਪਸੇ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਬੀਬੀ ਸਾਹਿਬ ਜਿਹੜੇ ਵਧੀਆ ਬਹੁਤ ਵਧੀਆ ਕੰਮ ਕਰ ਰਹੇ ਆ ਕਿਸੇ ਦੀ ਵੀ ਟੀਚੇ ਦੀ ਕੁਝ ਕਹਿਦਨੀ ਹੈਗੀ ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਹੱਕ ਵਿੱਚ ਇੱਥੇ ਇਕੱਠੇ ਹੋਏ ਆ ਤੇ ਬੇਨਤੀ ਕਰਦੇ ਕਿ ਉਹਨਾਂ ਦੇ ਡਿਊ ਪਾਵਰ ਜਿਹੜੇ ਕਿਤੇ ਨਾ ਚੇਂਜ ਕੀਤੇ ਜਾਣ ਤੇ ਇੱਥੇ ਬਲਾਕ ਚ ਰੱਖਿਆ ਜਾਵੇ ਸਾਨੂੰ ਅਸੀਂ ਉੱਚ ਅਧਿਕਾਰੀਆਂ ਸਾਹਿਬ ਤੋਂ ਮੰਗ ਕਰਦੇ ਆ ਕਿ ਜੋ ਵੀ ਬੀਪੀਓ ਸਾਹਿਬ ਖਿਲਾਫ ਮਤਲਬ ਕੂਟ ਪ੍ਰਚਾਰ ਹੋਇਆ ਬਲਾਕ ਦੇ ਵਿੱਚ ਠੀਕ ਹੈ ਜੀ ਉਹ ਉਹ ਬਿਲਕੁਲ ਸਰਾਸਰ ਗਲਤ ਹੈ ਤੇ ਸਾਡੇ ਬੀਪੀਓ ਸਾਹਿਬ ਦੀ ਇੱਥੋਂ ਨਾਮ ਬਲੀ ਕੀਤੀ ਜਾਵੇ ਉਹਨਾਂ ਦੀ ਡੀਡੀ ਪਾਵ ਦਾ ਨਾਮ ਵਾਪਸ ਲਿਆ ਜਾ ਸਾਰਾ ਬਲਾਕ ਉਹਨਾਂ ਦੇ ਨਾਮ ਅੱਜ ਅਸੀਂ ਅਲੀ ਹਾਲ ਵਿਖੇ ਬੀਪੀਓ ਫਦੇਗੜ ਚੂੜੀਆਂ ਜਿਹਦੇ ਹੱਕ ਵਿੱਚ ਖੜੇ ਆ ਔਰ ਇਸ ਚੀਜ਼ ਦੀ ਵਿਰੋਧਤਾ ਕਰਦੇ ਆ ਕਿ ਜਿਸ ਵੀ ਕਰਮਚਾਰੀ ਨੇ ਬੀਪੀਓ ਸਾਹਿਬ ਦੇ ਖਿਲਾਫ ਅਨੁਸ਼ਾਸਨ ਭੰਗ ਕੀਤਾ ਹੈ ਜਾਂ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ ਬੀਪੀਓ ਸਾਹਿਬ ਪੂਰੀ ਇਮਾਨਦਾਰੀ ਨਾਲ ਫਰਗਟ ਚੂੜੀਆਂ ਦਾ ਕੰਮ ਕਰ ਰਹੇ ਹਨ ਔਰ ਉਹਨਾਂ ਨੇ ਹਰ ਇੱਕ ਨੂੰ ਵਿਸ਼ਵਾਸ ਵਿੱਚ ਲਿਆ ਹੈ ਸਾਨੂੰ ਆਪਣੇ ਭੈਣ ਭਰਾਵਾਂ ਵਾਂਗ ਰੱਖਿਆ ਹੈ ਇਹ ਇਹ ਨਹੀਂ ਹੈ ਕਿ ਕੋਈ ਉੱਠ ਕੇ ਕਹੇ ਕਿ ਮੇਰੇ ਖਿਲਾਫ ਆ ਕੋਈ ਗੱਲ ਹੋਈ ਹੈ ਸਾਰਾ ਸਾਰ ਗਲਤ ਹੈ ਅਹੀਂ ਚਾਹੁੰਨੇ ਉੱਚ ਅਧਿਕਾਰੀਆਂ ਕੋ ਮੰਗ ਕਰਦੇ ਆ ਕਿ ਸਾਡੇ ਬੀਪੀਓ ਸਾਹਿਬ ਨੂੰ ਫਦੇਗੜ ਚੂੜੀਆਂ ਦੇ ਹੀ ਚਾਰਜ ਦਿੱਤੇ ਰਹਿਣ ਔਰ ਅਸੀਂ ਜਿਹੜੇ ਕਰਮਚਾਰੀ ਉਹਨਾਂ ਦੇ ਵਿਰੋਧਤਾ ਦੇ ਵਿੱਚ ਉਹਨਾਂ ਦਾ ਅਕਸ ਖਰਾਬ ਕਰਨ ਲਈ ਮੈਂ ਉਹਨਾਂ ਦਾ ਵੀ ਨਹੀਂ ਕਹਿੰਦਾ ਮੈਂ ਕਹਿੰਦਾ ਫਦੇਗੜ ਚੂੜੀਆਂ ਦੇ ਬਲਾਕ ਦਾ ਐਜੂਕੇਸ਼ਨ ਦਾ ਜਿਹੜਾ ਵਾ ਅਕਸ ਖਰਾਬ ਕੀਤਾ ਅਸੀਂ ਉੱਚ ਅਧਿਕਾਰੀਆਂ ਕੋ ਮੰਗ ਕਰਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧੰਨਵਾਦ ਮੈਂ ਰਜੀਵ ਸ਼ਰਮਾ ਈਟੀਯੂ ਅਧਿਆਪਕ ਯੂਨੀਅਨ ਫਦੇਗੜ ਚੂੜੀਆਂ ਵੱਲੋਂ ਅੱਜ ਅਸੀਂ ਅਲੀਵਾਲ ਵੇਕੇ ਸਾਰੇ ਇਕੱਠੇ ਹੋਏ ਆਂ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਲਾਕ ਵਿੱਚ ਇੱਕ ਭ੍ਰਿਸ਼ਟ ਅਧਿਆਪਕ ਜਿਹੜੇ ਆ ਜਿਹੜੇ ਗਰਾਂਟਾਂ ਲਈ ਉਹਨਾਂ ਨੇ ਸਹੀ ਵਰਤੋਂ ਨਹੀਂ ਕੀਤੀ ਤੇ ਬੀਪੀਓ ਸਾਹਿਬ ਨੇ ਉਹਨਾਂ ਕੋਲੋਂ ਸਾਰੇ ਰਿਕਾਰਡ ਦੀ ਮੰਗ ਕੀਤੀ ਉਸ ਤੇ ਬਾਵਜੂਦ ਉਹਨਾਂ ਨੇ ਰਿਕਾਰਡ ਵਿਖਾਉਣ ਦੀ ਜਗ੍ਹਾ ਬੀਪੀਓ ਸਾਹਿਬ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਜਗ੍ਹਾ-ਜਗ੍ਹਾ ਤੇ ਤੇ ਇਸ ਨਾਲ ਸਾਡੇ ਬੀਪੀਓ ਸਾਹਿਬ ਬਹੁਤ ਮਾਨਦਾਰ ਹਨ ਉਹਨਾਂ ਦਾ ਜਿਹੜਾ ਅਕਸਾ ਬਹੁਤ ਖਰਾਬ ਹੋਇਆ ਉਹਨਾਂ ਦੇ ਐਕਸ਼ਨ ਨੂੰ ਬਹੁਤ ਟਾਹ ਲੱਗੀ ਹੈ ਤੇ ਸਾਡੇ ਬਲਾਕ ਦੀ ਵੀ ਹਰ ਜਗ੍ਹਾ ਬਦਨਾਮੀ ਹੋ ਰਹੀ ਹੈ ਇਸ ਲਈ ਅੱਜ ਅਸੀਂ ਸਾਰੇ ਟੀਚਰਾਂ ਨੇ ਮਿਲ ਕੇ ਅਲੀਵਾਲ ਵਿਖੇ ਉਸ ਅਧਿਆਪਕ ਦਾ ਤੇ ਉਹਦੇ ਸਾਥੀ ਕਰਮਚਾਰੀਆਂ ਦਾ ਜਿਹੜੇ ਉਹਦਾ ਸਾਥ ਦੇ ਰਹੇ ਆ ਉਹਨਾਂ ਜਦ ਕਿ ਉਹ ਜਿਹੜੇ ਫਾਇਦੇਗਰ ਜੂੜੀਆਂ ਬਲਾਕ ਦੇ ਨਹੀਂ ਹਨ ਉਹਨਾਂ ਦਾ ਆਪਾਂ ਪਤਲਾ ਪੂਕਿਆ ਵਿਰੋਧ ਦੇ ਵਿੱਚ ਤੇ ਬਦ ਦੇ ਵਿਰੋਧ ਨਾਰੇਬਾਜ਼ੀ ਕੀਤੀ ਹੈ ਤੇ ਅਸੀਂ ਉੱਚ ਅਧਿਕਾਰੀਆਂ ਤੋਂ ਤੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ ਤੇ ਬੀਪੀਓ ਸਾਹਿਬ ਨੂੰ ਬਲਾਕ ਪਰਦੇਗੜ ਚੂੜੀਆਂ ਵਿੱਚ ਹੀ ਰਹਿਣ ਦਿੱਤਾ ਜਾਵੇ ਇਹਨਾਂ ਦੀਆਂ ਪਾਵਰਾਂ ਵਾਪਸ ਨਾ ਲਈਆਂ ਜਾਣ ਤੇ ਉਹ ਜਿਹੜੀ ਬੰਦੀ ਕਾਰਵਾਈ ਉਹ ਜਿਹੜੀ ਆਪਣੀ ਕਰਮਚਾਰਨ ਉਹਦੇ ਖਿਲਾਫ ਬੰਦੀ ਕਾਰਵਾਈ ਜਿਹੜੀ ਕਰਕੇ ਉਹਨੂੰ ਬਲਾਕ ਤੋਂ ਬਾਹਰ ਉਹਦੀ ਬਦਲੀ ਕੀਤੀ ਜਾਵੇ ਸਾਡੇ ਨਾਲ ਬਲਾਕ ਦੇ 90% ਜਿਹੜੇ ਰਪੜੀਆਂ ਨੇ ਲੇਡੀਜ਼ ਆ ਟੀਚਰ ਬਲੱਗ ਦੇ ਵਿੱਚ ਉਹ ਸਾਡੇ ਨਾਲ ਸਹਿਮਤ ਹਨ ਇਸ ਨਾਲ ਬਲੱਗ ਦਾ ਕੋਈ ਵੀ ਵਿਧਾਇਕ ਨਹੀਂ ਹੈ ਹਾਂ ਜੀ ਮੈਡਮ ਕੱਲ ਅਲੀਵਾਲ ਵਿਖੇ ਬਲੱਗ ਫਤਿਹਗੜ ਚੁੰਨੀ ਐਲੀਮੈਂਟਰੀ ਟੀਚਰ ਯੂਨੀਅਨ ਲੋਕ ਤੁਹਾਡੇ ਪਰ ਖਿਲਾਫ ਰੋਸਤਾ ਨਾ ਦਿੱਤਾ ਗਿਆ ਪਤਲਾ ਦੁਬਿਆ ਗਿਆ ਤੇ ਇਹ ਦੋਸ਼ ਲਗਾਏ ਗਏ ਕਿ ਜਿਹੜੇ ਬੀਪੀਓ ਨੇ ਪੂਲਾ ਸਿੰਘ ਉਹਨਾਂ ਨੂੰ ਤੁਸੀਂ ਹਰਾਸਮੈਂਟ ਕਰ ਰਹੇ ਕੀ ਇਹ ਮੰਗਲਾ ਹਾਂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸੁਖਪ੍ਰੀਤ ਗਿੱਲ ਹੈਡ ਟੀਚਰ ਗਵਰਨਮੈਂਟ ਪ੍ਰਾਇਮਰੀ ਸਕੂਲ ਖੇਰਾ ਇਹ 2-3 ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ ਤੇ ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ ਬੀਪੀਓ ਸਰ ਦੀ ਪਿਕਚਰ ਥੋੜੀ ਜੀ ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵਈਆ ਹੈ ਉਹ ਗਲਤ ਹੈ ਸਿੱਧੇ ਸਿੱਧੇ ਲਫ਼ਜ਼ਾਂ ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ ਮੈਂ ਉਸ ਦੀ ਸ਼ਿਕਾਰ ਰਹਿ ਚੁੱਕੀ ਹਾਂ ਇਸ ਕਰਕੇ ਮੈਂ ਬੋਲ ਰਹੀ ਹਾਂ ਤੇ ਮੈਂ ਇਹਨਾਂ ਨੂੰ ਨਹੀਂ ਇਹਨਾਂ ਨਾਲ ਉਹਨਾਂ ਚੀਜ਼ਾਂ 'ਚ ਸਹਿਮਤ ਹੋਈ ਇਸ ਕਰਕੇ ਇਹ ਇਹਨਾਂ ਨੇ ਵਿਵਾਦ ਤੇ ਵਿਵਾਦ ਕੋਈ ਭਾਵੇਂ ਗ੍ਰਾਂਟ ਨੂੰ ਲੈ ਕੇ ਅ ਕਹਿ ਲੋ ਭਾਵੇਂ ਕੋਈ ਗ੍ਰਾਂਟਾਂ ਨੂੰ ਹੀ ਲੈ ਕੇ ਆਪਾਂ ਚੱਲਦੇ ਆਂ ਕੋਈ ਗੱਲ ਨਹੀਂ ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ ਹਰ ਚੀਜ਼ ਦੀ ਮੈਂ ਐਵਰੀ ਟਾਈਮ ਰੈਡੀ ਆ ਇਸ ਇਨਕੁਆਇਰੀ ਲਈ ਕਿਉਂਕਿ ਇਹਦਾ ਮਾਮਲਾ ਟ੍ਰੈਕ ਨੂੰ ਲੈ ਕੇ ਜੇਡਾ ਦੀ ਟ੍ਰੈਕੀ ਪਿਆ ਸੀ ਆਏ ਤੇ ਯੂਜ਼ ਕੀਤੇ ਆਂ ਕਿ ਮੈਂਟਲ ਨਹੀਂ ਹੋ ਗਿਆ ਉਹ ਸੀ ਸਾਰਾ ਬਗਾਰ ਬਿਲਕੁਲ ਜੀ ਇਹ ਮੇਰੇ ਵੱਲੋਂ ਕੋਈ ਡਿਮਾਂਡ ਨਹੀਂ ਸੀ ਇਸ ਗ੍ਰਾਂਟ ਦੀ ਕਹਿ ਲੋ ਵੀ ਇਹ ਤੱਕੇ ਨਾ ਹੀ ਇਹਨਾਂ ਨੇ ਪਾਤੀ ਕਿਉਂਕਿ ਮੈਨੂੰ ਬੈਡਮਿੰਟਨ ਦਾ ਭਾਵੇਂ ਏਬੀਸੀ ਨਹੀਂ ਆਉਂਦਾ ਹੈਗੀ ਉਹ ਟਰੈਕ ਦੀ ਸੀ ਪਰ ਸਾਡੇ ਬੀਐਸਓ ਮੈਡਮ ਜਿਹੜੇ ਬਲੌਕ ਸਪੋਰਟਸ ਅਫਸਰ ਨੇ ਮੈਡਮ ਰਵਿੰਦਰ ਕੌਰ ਜੀ ਮੈਨੂੰ ਉਹਨਾਂ ਦੀ ਕਾਲ ਆਉਂਦੀ ਹੈ ਮੈਡਮ ਇਸ ਤਰ੍ਹਾਂ ਇੱਕ ਇੱਕ ਛੱਟ ਦੀ ਗ੍ਰਾਂਟ ਹੈ ਹੈਗੀ ਉਹ ਟਰੈਕ ਦੀ ਹੈ ਪਰ ਬਾਕੀ ਜ਼ਿਲ੍ਹਿਆਂ 'ਚ ਵੀ ਇਸ ਬਾਰੇ ਗੱਲ ਚਰਚਾ ਹੋਈ ਹੈ ਵੀ ਆਪਾਂ ਉਹਦੀ ਬੈਡਮਿੰਟਨ ਕੋਰਟ ਬਣਾ ਸਕਦੇ ਆ ਤੇ ਤੁਸੀਂ ਬਣਾ ਲਓ ਮੇਰੇ ਵੱਲੋਂ ਇੱਥੇ ਸਹਿਮਤੀ ਵੈਸੇ ਨਹੀਂ ਮੈਂ ਆਪਣੇ ਪ੍ਰਗਟਾਈ ਕਿਉਂਕਿ ਮੈਨੂੰ ਕੋਈ ਬੈਡਮਿੰਟਨ ਦਾ ABC ਨਹੀਂ ਆਉਂਦਾ ਨਾ ਮੈਂ ਕੋਈ ਸਪੋਰਟਸ ਐਕਸਪਰਟ ਆ ਤੇ ਮੇਰੇ ਵੱਲੋਂ ਮੈਡਮ ਕੋਈ ਇਸ ਚੀਜ਼ ਤੇ ਕੋਈ ਸਹਿਮਤੀ ਨਹੀਂ ਸੀ ਮੈਂ ਮੇਰੀ ਹੈਗੀ ਜੋ ਮੈਮ ਨੇ ਫਿਰ ਵੀ ਕਿਹਾ ਵੀ ਨਹੀਂ ਤੁਸੀਂ ਬੜੇ ਐਕਟਿਵ ਹੋ ਹਰ ਕੰਮ ਸਾਡੇ ਸਕੂਲ ਦਾ ਨੰਬਰ ਹਰ ਹਰ ਕੰਮ ਤੁਸੀਂ ਤੁਹਾਡਾ ਸਕੂਲ ਨੰਬਰ 1 ਤੇ ਆ ਭਾਵੇਂ ਅ ਐਕਸਟਰਾ ਕਰੀਕੂਲਰ ਐਕਟੀਵਿਟੀਆਂ ਹੋਣ ਭਾਵੇਂ ਜਿਹੜੀ ਮਰਜ਼ੀ ਹੋਣ ਤੁਸੀਂ ਕਰ ਸਕਦੇ ਹੋ ਹੋਰ ਨਹੀਂ ਮੈਨੂੰ ਲੱਗਦਾ ਵੀ ਕੋਈ ਸਕੂਲ ਕਰ ਸਕਦਾ ਤੁਸੀਂ ਇਹ ਨੂੰ ਖਰਚ ਲਓ ਕੋਈ ਗੱਲ ਨਹੀਂ ਮੈਂ ਤੁਹਾਡੀ ਹੈਲਪ ਕਰਾਂਗੀ ਫਿਰ ਮੈਡਮ ਦੀ ਸਹਿਮਤੀ ਤੇ ਉਹਨਾਂ ਦਾ ਰਿਟਰਨ ਵਿਜ਼ਟਰ ਬੁੱਕ ਚ ਹੈਗਾ ਸਾਰਾ ਕਹੋ ਇੱਕ ਸਰਟੀਫਾਈ ਤੁਹਾਡੀ ਖਾਣ ਬਿਲਕੁਲ ਸਹੀ ਜੱਗੀ ਆ ਜੀ ਬਿਲਕੁਲ ਜੀ ਮੈਡਮ ਸਾਡੇ ਜਿਹੜੇ ਸਪੋਰਟਸ ਅਫਸਰ ਨੇ ਮੈਂ ਪਹਿਲਾਂ ਵੀ ਕਿਹਾ ਰੁਪਿੰਦਰ ਕੌਰ ਜੀ ਉਹਨਾਂ ਦੀ ਸੁਪਰਵਾਈਜ਼ਨ ਚ ਸਾਰੀ ਮਾਰਕਿੰਗ ਸਭ ਕੁਝ 26 2025 ਦਾ ਯੂਸੀ ਵੀ ਚਲੇ ਗਿਆ ਜੇ ਕੋਈ ਜੇ ਕੋ ਹਾਂਜੀ ਯੂਸੀ ਚਲੇ ਗਿਆ ਜੇ ਯੂਸੀ ਅ ਜੇ ਕੁਝ ਗੜਬੜ ਸੀ ਤੇ ਯੂਸੀ ਅਸੈਪਟ ਕਿਉਂ ਕੀਤਾ ਗਿਆ ਠੀਕ ਹੈ ਨਾ ਤੇ ਇਹ ਜਿਹੜਾ ਇੱਕ ਇਹਨਾਂ ਦਾ ਇਹ ਵੀ ਦੂਰ ਸੀਗਾ ਵੀ ਇੱਕ ਜਾਂਦੀ ਵਾਲਜੋ ਤਾਂ ਟ੍ਰਾਂਸਫਰ ਹੁੰਦੀ ਤੇ ਅੱਠ ਬੱਚਿਆਂ ਦੇ ਨਾਂ ਕੱਟੇ ਗਏ ਸੀ ਸਕੂਲ ਤੋਂ ਮੰਝਿਆਵਾਲੀ ਸਕੂਲ ਤੋਂ ਉਹ ਵੀ ਇਹ ਖੁਦ ਆਏ ਦੇ ਸਾਡੀ ਗ੍ਰਾਂਟ ਜਿਹੜੀ ਬੈਡਮਿੰਟਨ ਕੋਰਟ ਦੀ ਹੈ ਉਸ ਤੋਂ ਬਾਅਦ 7ਵੇਂ ਮਹੀਨੇ ਆਉਂਦੇ ਆ ਸਾਡੇ ਮਾਨਯੋਗ ਬੀਪੀਓ ਸਰ ਜੀ ਇਹ ਆਉਂਦੇ ਨੇ ਤੇ ਆ ਕੇ ਰਜਿਸਟਰ ਵਗੈਰਾ ਵੇਖਦੇ ਨੇ ਪਹਿਲਾਂ ਬੱਚਿਆਂ ਵਾਲਾ ਹੀ ਮੇਨ ਵੈਸੇ ਟਾਰਗੇਟ ਉਹਨਾਂ ਦਾ ਕੋਰਟ ਸੀਗਾ ਬੈਡਮਿੰਟਨ ਤੇ ਪਰ ਉਹ ਰਜਿਸਟਰ ਵੇਖਦੇ ਸਾਰੇ ਮੰਗਵਾਉਂਦੇ ਮੇਰੇ ਕੋਲੋਂ ਮੈਂ ਰਜਿਸਟਰ ਲਿਆ ਹੀ ਬੱਚਿਆਂ ਵਾਲੇ ਉਹ ਬੱਚੇ ਲੌਂਗ ਐਬਸੈਂਟ ਹੀ ਸੀਗੇ ਜਿਨ੍ਹਾਂ ਦਾ ਪੇਰੈਂਟਸ ਵੱਲੋਂ ਕੋਈ ਕੰਸੈਂਟ ਨਹੀਂ ਆਇਆ ਕਿ ਇਹਨਾਂ ਦੇ ਨਾਮ ਕੱਟ ਦੋ ਜਾਂ ਸਾਨੂੰ ਸਕੂਲ ਲੀਵਿੰਗ ਸਰਟੀਫਿਕੇਟ ਦੇ ਦਿੱਤਾ ਜਾਵੇ ਕੋਈ ਪੇਰੈਂਟਸ ਦਾ ਕੋਈ ਕੰਸੈਂਟ ਨਹੀਂ ਸੀ ਇਸ ਕਰਕੇ ਉਹ ਬੱਚੇ ਲੌਂਗ ਐਬਸੈਂਟ ਸੀ ਨਾ ਕਿ ਅਸੀਂ ਉਹਨਾਂ ਨੂੰ ਹਾਜ਼ਰ ਕਰ ਕਰਕੇ ਅਸੀਂ ਮਿੱਡੇ ਮਿਲ ਚ ਪਾਰੇ ਸੀ ਇਹੋ ਜੀ ਕੋਈ ਗੱਲ ਨਹੀਂ ਹੈਗੀ ਉਹ ਇਹਨਾਂ ਨੇ ਕਿਹਾ ਵੀ ਲੌਗ ਐਬਸੈਂਟ ਹੀ ਕੱਟ ਦੋ ਤੇ ਅਸੀਂ ਕੱਟਦੇ ਅਸੀਂ ਕਟਣੇ ਸੀ ਪਰ ਨਹੀਂ ਆਏ ਇਸ ਕਰਕੇ ਨਹੀਂ ਕੱਟੇ ਮੈਡਮ ਲਿੱਟ ਬਲੌਕ ਦੇ ਟੀਚਰ ਐਲੀਮੈਂਟਰੀ ਫਤਿਹਗੜ੍ਹ ਚੁੰਗੀਆਂ ਦੇ ਟੀਚਿੰਗ ਵਿੱਚ ਉਹ ਉਹਨਾਂ ਦੇ ਹੱਕ ਚ ਤਣਾ ਦੇ ਰਿਹਾ ਤੁਹਾਡੇ ਹੱਕ ਚ ਨਹੀਂ ਉਹ ਆਏ ਕੀ ਕਰ ਦੇਖੋ ਜੀ ਮੇਰੇ ਕੋਲ 1 ਲੱਖ ਗ੍ਰਾਂਟ ਜਿਹੜੀ ਸਾਡੀ 160 ਦੀ ਗ੍ਰਾਂਟ ਸੀ 1 ਲੱਖ ਰਿਸ਼ਵਤ ਮੰਗੀ ਜਾ ਰਹੀ ਸੀ ਜਿਹਦਾ ਮੈਂ ਓਕੇ ਕਰਨ ਲਈ ਕੀ ਸਹੀ ਲੱਗੀ ਆ ਹਾਂਜੀ ਜਿਹਦਾ ਮੈਂ ਸਾਫ਼ ਸਾਫ਼ ਵਿਰੋਧ ਕੀਤਾ ਹਾਂਜੀ ਹਾਂਜੀ ਤੇ ਜਿੱਦਾਂ ਅਸੀਂ ਬੈਡਮਿੰਟਨ ਕੋਰਟ ਬਣਾਇਆ ਬਾਕਾਇਦਾ ਉਹ ਹੈਨਾ ਇਹ ਸਰ ਭਾਜੀ ਇਹ ਜਿਹੜੀ ਗ੍ਰਾਂਟ ਹੈਗੀ 2022-23 ਦੀ ਸੀ ਜਿਹੜੀ ਸਾਨੂੰ 25 ਚ ਮਿਲ ਰਹੀ ਹੈ ਤੇ ਮਤਲਬ ਕਹਿ ਲੋ ਵੀ ੱਟਕੇ ਨਾ ਦੇ ਦਿੱਤੀ ਜਾਂ ਅਸੀਂ ਲਾ ਵੀ ਦਿੱਤੀ ਹਾਂਜੀ ਨਹੀਂ ਮੈਂ ਟੀਚਰਾਂ ਦੀ ਗੱਲ ਕਰ ਰਹੀ ਹਾਂ ਵੀ ਉਹਨਾਂ ਦੇ ਨਾਲ ਖੜੇ ਆ ਹਾਂ ਜੀ ਕੱਟੀ ਗੱਲ ਦੀ ਹਾਂਜੀ ਤੁਹਾਡੇ ਨਾਲ ਵੀ ਹੈਗੇ ਟੀਚਰ ਫਲਾਸ ਕੱਟੀ ਗੱਲ ਮੈਂ ਕਹਾਂ ਵੀ ਵੇਖੋ ਇਹ ਮੇਰਾ ਮਸਲਾ ਸੀ ਮੈਂ ਮੇਰ ਨਾਲ ਗਲਤ ਹੋਇਆ ਤੇ ਮੈਂ ਬੋਲੀਆਂ ਮੇਰੇ ਕੋ 1 ਲੱਖ ਰਿਸ਼ਵਤ ਮੰਗੀ ਗਈ ਸੀ ਮੈਂ ਕਿੱਥੋਂ ਦੇਣੀ ਸੀ ਦੱਸੋ ਇੱਕ ਆਪਾਂ ਮੀਡਲ ਕਲਾਸ ਫੈਮਿਲੀ ਚੋਂ ਬਿਲੋਂਗ ਕਰਦੇ ਆ ਇਹੋ ਹੀ ਸਾਡੀ ਸਰਵਿਸ ਇਹ ਹੀ ਸਾਡੀ ਜੌਬ ਹੈ ਜੋ ਅਸੀਂ ਹੈਨਾ ਆਪਾਂ ਚਲੋ ਰੁਟੀਨ ਚ ਤੇ 1 ਲੱਖ ਜਿਹੜਾ ਦੇਖੋ ਰਿਸ਼ਵਤ ਮੰਗ ਰਿਹਾ ਤੇ ਉਹ ਅਸੀਂ ਕਿੱਥੋਂ ਦੇਣੀ ਸੀ ਅਸੀਂ ਤੇ ਸਾਫ਼ ਸਾਫ਼ ਹਰ ਹਰ ਕੰਮ ਸਾਡੇ ਕੋ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ ਹਰ ਬਿੱਲ ਬਿਲਕੁਲ ਤੁਸੀਂ ਆਲਰੇਡੀ ਟੀਚਰ ਨਾਲ ਗੱਲ ਨਹੀਂ ਕੀਤੀ ਬੁਲਾ ਫਟੇਗੜ ਜੂਨੀਆ ਵਾਲਿਆਂ ਨਾਲ ਜਾਂ ਇਹ ਇੰਨਾ ਜੂਨੀਅਰ ਵਾਲਿਆਂ ਨਾਲ ਵੀ ਇਹ ਮਰਨਾ ਇੰਨਾ ਕਰਦੇ ਮੈਂ ਕੀਤੀ ਸੀ ਇੱਕ ਦੋ ਜਣਿਆਂ ਨਾਲ ਪਰ ਉਹਨਾਂ ਨੇ ਗੱਲ ਨੂੰ ਇਗਨੋਰ ਜਾਈ ਕੀਤਾ ਮੈਂ ਹੁਣ ਇੱਥੇ ਨਾਮ ਲੈ ਸਕਦੀ ਆ ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਜਿਹੜੇ ਬੀਆਰਸੀ ਹੈ ਇਹਨਾਂ ਨੂੰ ਟਾਈਮ ਟੂ ਟਾਈਮ ਮੈਂ ਕਹਿੰਦੀ ਰਹੀ ਆ ਵੀ ਭਾਜੀ ਦੇਖੋ ਵੀ ਕੀ ਹੋ ਰਿਹਾ ਤੁਸੀਂ ਇਸ ਤੇ ਕੋਈ ਗੌਰ ਕਰੋ ਹੈਨਾ ਇੱਕ ਇਹ ਹੋਗੇ ਇੱਕ ਦੋ ਹੋਰ ਨੇ ਲੇਡੀਜ਼ ਟੀਚਰਜ਼ ਉਹਨਾਂ ਦਾ ਮੈਂ ਸੌਰੀ ਨਾਮ ਨਹੀਂ ਲੈ ਸਕਦੀ ਚਲੋ ਉਹ ਸਾਹਮਣੇ ਆ ਕੇ ਜਸਵਿੰਦਰ ਸਿੰਘ ਕੱਲ੍ਹ ਕਹਿ ਰਹੇ ਆ ਵੀ ਵੀਡੀਓ ਸਹੀ ਨਹੀਂ ਮੈਂ ਕਹਾਂ ਵੀ ਇਹ ਤੁਹਾਨੂੰ ਗੱਲ ਕਹਾਂ ਵੀ ਮੈਂ ਮੇਰੇ ਤੇ ਬੀਤ ਰਹੀ ਹੈ ਇਹ ਚੀਜ਼ ਦਾ ਟੌਰਚਰ ਮੈਂ ਹੋ ਰਹੀ ਆ ਭਾਵੇਂ ਉਹ ਕਹ ਲਓ ਵੀ ਗਲਤ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦਾ ਨਜ਼ਰੀਆ ਗਲਤ ਠੀਕ ਹੈ ਦੂਸਰੀ ਗ੍ਰਾਂਟ ਚੋਂ ਜਿਹੜਾ ਰਿਸ਼ਵਤ ਮੰਗਣੀ ਤੀਸਰੀ ਜਿਹੜੀ ਮੇਨ ਇਹਨਾਂ ਨੇ ਬੀਪੀਓ ਜਿਹੜੇ ਸਾਡੇ ਪੋਲਾ ਸਿੰਘ ਜੀ ਹੈ ਇਹਨਾਂ ਨੇ ਗੱਲ ਦੇਖੋ ਮੇਰੀ ਜਾਂ ਸਕੂਲ ਦੀ ਚੱਲ ਰਹੀ ਸੀ ਇਹਨਾਂ ਨੇ ਸਾਡਾ ਜਿਹੜਾ ਆਫੀਸ਼ੀਅਲ ਗਰੁੱਪ ਹੈ ਉਹਦੇ ਵਿੱਚ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਕੇ ਕੂੜ ਪ੍ਰਚਾਰ ਕੀਤਾ ਇਹਨਾਂ ਨੇ ਤੇ ਇਸ ਚੀਜ਼ ਦਾ ਵੀ ਮੈਂ ਵਿਰੋਧ ਇਹਨਾਂ ਦਾ ਡੀਐਸਪੀ ਜਿਹੜੇ ਸਾਡੇ ਫਤੇਗੜ ਚੂੜੀਆਂ ਨੇ ਐਸਐਸਪੀ ਬਟਾਲਾ ਇਹਨਾਂ ਦੀ ਮੇ ਰਿਪੋਰਟ ਕੀਤੀ ਹੋਈ ਹੈ ਜਿੱਤੇ ਕਾਰਵਾਈਆਂ ਇਹ ਚੱਲ ਰਹੀਆਂ ਨੇ ਤੇ ਇਹ ਉਹਦੇ ਵੀ ਜਲਦੀ ਇਹਨਾਂ ਨੂੰ ਸਜ਼ਾ ਮਿਲੇਗੀ ਮੈਨੂੰ ਕਿਸੇ ਵੀ ਟੀਚਰ ਨੇ ਬਹਿ ਕੇ ਮਾਮਲੇ ਨੂੰ ਸੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੀ ਨਹੀਂ ਸਭ ਤਮਾਸ਼ਾ ਹੀ ਵੇਖ ਰਹੇ ਆ ਮੈਂ ਤਾਂ ਕਹੂੰਗੀ ਵੀ ਤਮਾਸ਼ਾ ਵੇਖ ਰਹੇ ਆ ਕਿਤੇ ਨਾ ਕਿਤੇ ਇਹ ਵੀ ਉਸ ਸਿਸਟਮ ਦੇ ਕਹਿ ਲਓ ਵੀ ਗਲਤ ਸਿਸਟਮ ਦੇ ਬਿਲਕੁਲ ਹਿੱਸਾਈ ਨੇ ਕਿਉਂਕਿ ਮੇਰੇ ਕੋ ਰਿਸ਼ਵਤ ਮੰਗ ਕੇ ਮੈਂ ਨਹੀਂ ਦਿੱਤੀ ਇਹਨਾਂ ਦਾ ਲੈਣ ਦੇਣ ਫਿਰ ਚੱਲਦਾ ਹੋਏਗਾ ਮੈਂ ਤੇ ਸਾਫ਼-ਸਾਫ਼ ਇਹੀ ਕਹੂੰਗੀ